ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੋਜ਼-ਰੋਜ਼ ਜੇ ਇੱਕੋ ਜਿਹੇ ਟੇਸਟ ਦੀ ਤੁਸੀਂ ਸਬਜ਼ੀ ਖਾ ਕੇ ਅੱਕ ਗਏ ਹੋ, ਤਾਂ ਅੱਜ ਮੈਂ ਤੁਹਾਡੇ ਨਾਲ ਇਹੋ ਜਿਹੇ ਮਸਾਲੇ ਦੀ ਰੈਸਪੀ ਸ਼ੇਅਰ ਕਰਾਂਗੀ ਕਿ ਜਿਹੜੇ ਮਸਾਲੇ ਨੂੰ ਤੁਸੀਂ ਕਿਸੇ ਵੀ ਸਬਜ਼ੀ ਜਾਂ ਦਾਲ ਵਿੱਚ ਪਾ ਦੋਗੇ ਤਾਂ ਉਹਦਾ ਟੇਸਟ ਦੁੱਗਣਾ, ਤਿੱਗਣਾ, ਇੱਥੋਂ ਤੱਕ ਕਿ 10 ਗੁਣਾ ਵੱਧ ਜਾਏਗਾ। ਇੰਨਾ ਵਧੀਆ ਮਸਾਲਾ ਬਣਾ ਕੇ ਤਿਆਰ ਕਰਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਦੇਖ ਲੈਂਦੇ ਹਾਂ ਕਿ ਇਸ ਜ਼ਬਰਦਸਤ ਮਸਾਲੇ ਨੂੰ ਬਣਾਉਣ ਵਾਸਤੇ ਕੀ ਕੀ ਚਾਹੀਦਾ ਆ। ਸਭ ਤੋਂ ਪਹਿਲਾਂ ਗੈਸ ਦੇ ਉੱਪਰ ਇੱਕ ਕੜਾਈ ਰੱਖਾਂਗੇ। ਗੈਸ ਦੀ ਫਲੇਮ ਨੂੰ ਅਜੇ ਔਨ ਨਹੀਂ ਕਰਾਂਗੇ। ਇੱਥੇ ਹੁਣ ਲਵਾਂਗੇ 4 ਚਮਚ ਸਾਬਤ ਸੁੱਕਾ ਧਨੀਆ, 1.5 ਚਮਚ ਲਵਾਂਗੇ ਇੱਥੇ ਜ਼ੀਰਾ, ਜ਼ੀਰਾ ਘੱਟ ਹੀ ਪਾਵਾਂਗੇ, 1.5 ਚਮਚ ਹੀ ਲਵਾਂਗੇ ਕਾਲੀਆਂ ਮਿਰਚਾਂ, 1 ਚਮਚ ਪਾ ਦੇਵਾਂਗੇ ਇੱਥੇ ਸੌਂਫ ਦਾ, ਥੋੜ੍ਹੇ ਜਿਹੇ ਪਾਵਾਂਗੇ ਮੇਥਰੇ, ਮੇਥਰਿਆਂ ਦਾ ਯੂਜ਼ ਵੀ ਘੱਟ ਹੀ ਕਰਨਾ, ਨਹੀਂ ਤਾਂ ਮਸਾਲਾ ਕੌੜਾ ਹੋ ਜਾਏਗਾ। 2 ਪਾਵਾਂਗੇ ਮੋਟੀਆਂ ਲਾਚੀਆਂ ਤੇ 3 ਲਵਾਂਗੇ ਇੱਥੇ ਹਰੀਆਂ ਲਾਚੀਆਂ। ਇੱਥੇ ਮੈਂ 2-3 ਟੁਕੜੇ ਲਏ ਨੇ ਦਾਲਚੀਨੀ ਦੇ, ਇਹ ਵੀ ਪਾ ਦੇਵਾਂਗੇ ਇਹਦੇ ਵਿੱਚ। ਤੇ ਇੱਕ ਛੋਟਾ ਜਿਹਾ ਟੁਕੜਾ ਪਾਵਾਂਗੇ ਜੈਫਲ ਦਾ। ਜੈਫਲ ਨਾਲੋਂ ਮੈਂ ਥੋੜ੍ਹਾ ਜਿਹਾ ਪੀਸ ਲਾਹ ਲਿਆ ਸੀ, ਇੰਨਾ ਕੁ ਪਾਣਾ ਅਸੀਂ। ਤੇ ਹੁਣ ਪਾਵਾਂਗੇ ਇੱਥੇ ਵਧੀਆ ਜਿਹੇ ਫਲੇਵਰ ਵਾਸਤੇ 6-7 ਲੌਂਗ ਤੇ ਮਸਾਲੇ ਦਾ ਵਧੀਆ ਜਿਹਾ ਕਲਰ ਆਵੇ ਉਹਦੇ ਵਾਸਤੇ ਪਾ ਦੇਵਾਂਗੇ ਸੁੱਕੀਆਂ 6-7 ਲਾਲ ਮਿਰਚਾਂ। ਤੇ ਨਾਲ ਹੀ ਇੱਥੇ 2 ਮੈਂ ਤੇਜ਼ ਪੱਤੇ ਲਏ ਨੇ ਜਿਨ੍ਹਾਂ ਨੂੰ ਮੈਂ ਤੋੜ ਲਿਆ ਆ, ਇਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਹੁਣ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਔਨ ਕਰਾਂਗੇ ਤੇ ਬਿਲਕੁਲ ਲੋ ਫਲੇਮ ਤੇ ਅਸੀਂ 3 ਕੁ ਮਿੰਟ ਲਈ ਮਸਾਲਿਆਂ ਨੂੰ ਭੁੰਨਣਾ ਆ। ਘੜੀ ਤੋਂ ਦੇਖ ਕੇ ਤੁਸੀਂ ਪੂਰੇ 3 ਮਿੰਟ ਲਈ ਮਸਾਲਿਆਂ ਨੂੰ ਭੁੰਨ ਲਿਓ। ਮਸਾਲਿਆਂ ਦਾ ਅਸੀਂ ਕਲਰ ਨਹੀਂ ਚੇਂਜ ਕਰਨਾ, ਹਲਕੀ ਹਲਕੀ ਜਦੋਂ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਪਵੇ ਉਦੋਂ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਆ।
ਸਿਰਫ ਅਸੀਂ ਮਸਾਲਿਆਂ ਦੀ ਨਮੀ ਦੂਰ ਕਰਨੀ ਹੈ ਤਾਂ ਕਿ ਮਸਾਲੇ ਦੀ ਸ਼ੈਲਫ ਲਾਈਫ ਵੱਧ ਜਾਵੇ।
ਇੱਥੇ ਮੈਨੂੰ ਪੂਰੇ 3 ਮਿੰਟ ਹੋ ਗਏ ਨੇ, ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਆ। ਹੁਣ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਇਹਦੇ ਵਿੱਚ ਪਾਵਾਂਗੇ 4 ਚਮਚ ਕਸੂਰੀ ਮੇਥੀ ਦੇ। ਕਸੂਰੀ ਮੇਥੀ ਨੂੰ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ 'ਚ ਪਾਉਣਾ ਆ। ਮਸਾਲਿਆਂ ਦੇ ਸੇਕ ਨਾਲ ਹੀ ਕਸੂਰੀ ਮੇਥੀ ਚੰਗੀ ਤਰ੍ਹਾਂ ਭੁੱਜ ਜਾਏਗੀ। ਬਸ ਜੀ 30 ਸੈਕਿੰਡ ਵਾਸਤੇ ਇਹਨੂੰ ਭੁੰਨ ਕੇ ਅਸੀਂ ਪਲੇਟ ਵਿੱਚ ਕੱਢ ਲੈਣਾ ਹੈ ਤਾਂ ਕਿ ਮਸਾਲਾ ਚੰਗੀ ਤਰ੍ਹਾਂ ਠੰਡਾ ਹੋ ਜੇ। ਠੰਡਾ ਹੋਣ ਤੇ ਹੀ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ। ਤੇ ਇੱਥੇ ਅਸੀਂ ਪਲੇਟ ਵਿੱਚ ਪਾ ਲਿਆ ਮਸਾਲੇ ਨੂੰ। ਇਹਨੂੰ ਹੁਣ ਅਸੀਂ 10-15 ਮਿੰਟ ਲਈ ਠੰਡਾ ਕਰ ਲਾਂਗੇ। ਇੱਥੇ ਦੇਖੋ, ਮਸਾਲੇ ਨੂੰ ਠੰਡਾ ਹੋਣ ਤੇ ਮੈਂ ਮਿਕਸੀ ਦੇ ਜਾਰ ਵਿੱਚ ਪਾ ਲਿਆ। ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰ ਲਵਾਂਗੇ ਜਿਹਨਾਂ ਨੂੰ ਗਰਮ ਕਰਨ ਦੀ ਲੋੜ ਨਹੀਂ ਹੁੰਦੀ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਾਲਾ ਨਮਕ, ਚੌਥਾ ਹਿੱਸਾ ਪਾ ਦਾਂਗੇ ਰੈਗੂਲਰ ਨਮਕ ਤੇ ਥੋੜ੍ਹੀ ਜਿਹੀ ਇੱਥੇ ਹਲਦੀ ਪਾਵਾਂਗੇ, ਪੌਣਾ ਚਮਚ ਪਾਵਾਂਗੇ ਆਮਚੂਰ ਦਾ, ਇਹਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਮਸਾਲੇ ਵਿੱਚ। ਤੇ ਥੋੜ੍ਹੀ ਜਿਹੀ ਇੱਥੇ ਚਮਚ ਦਾ ਚੌਥਾ ਹਿੱਸਾ ਹਿੰਗ ਪਾਵਾਂਗੇ, ਪੌਣਾ ਚਮਚ ਪਾ ਦੇਵਾਂਗੇ ਇੱਥੇ ਕੋਰਨਫਲਾਵਰ ਦਾ। ਇਹਦੇ ਨਾਲ ਮਸਾਲੇ ਦੀ ਸ਼ੈਲਫ ਲਾਈਫ ਕਾਫੀ ਵੱਧ ਜਾਏਗੀ, ਜਿਹਦੇ ਨਾਲ ਮਸਾਲਾ ਖਰਾਬ ਨਹੀਂ ਹੋਏਗਾ। ਬਰਸਾਤਾਂ ਦੇ ਦਿਨਾਂ ਵਿੱਚ ਮਸਾਲਾ ਸਿੱਲ ਜਾਂਦਾ ਹੈ, ਬਿਲਕੁਲ ਨਹੀਂ ਹੋਏਗਾ।
ਤੇ ਇਹ ਦੇਖੋ ਕਿੰਨਾ ਵਧੀਆ ਮਸਾਲਾ ਅਸੀਂ ਤਿਆਰ ਕਰ ਲਿਆ, ਕਲਰ ਵੀ ਕਿੰਨਾ ਵਧੀਆ ਆਇਆ ਹੈ ਤੇ ਬਾਜ਼ਾਰ ਨਾਲੋਂ ਕਿਤੇ ਵਧੀਆ ਅਸੀਂ ਘਰ ਵਿੱਚ ਮਸਾਲਾ ਬਣਾ ਕੇ ਤਿਆਰ ਕੀਤਾ ਆ। ਤੁਸੀਂ ਇਹਨੂੰ ਕਿਚਨ ਕਿੰਗ ਮਸਾਲਾ ਵੀ ਕਹਿ ਸਕਦੇ ਹੋ, ਕਿਉਂਕਿ ਇਹ ਸਾਰੀਆਂ ਸਬਜ਼ੀਆਂ ਦਾਲਾਂ ਵਿੱਚ ਪੈ ਜਾਏਗਾ। ਇੰਨਾ ਵਧੀਆ ਮਸਾਲਾ ਬਣ ਕੇ ਤਿਆਰ ਹੋਏਗਾ, ਕਿਸੇ ਵੀ ਸਬਜ਼ੀ ਦਾ ਟੇਸਟ ਬਹੁਤ ਵੱਧ ਜਾਏਗਾ ਇਹਨੂੰ ਪਾਉਣ ਨਾਲ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਯਕੀਨ ਮੰਨਿਓ ਤੁਹਾਨੂੰ ਬਾਜ਼ਾਰੋਂ ਕੋਈ ਵੀ ਮਸਾਲਾ ਲਿਆਉਣ ਦੀ ਜ਼ਰੂਰਤ ਨਹੀਂ ਪਏਗੀ, ਇੰਨਾ ਜ਼ਿਆਦਾ ਟੇਸਟੀ ਇਹ ਮਸਾਲਾ ਬਣੇਗਾ। ਤੇ ਤੁਸੀਂ ਇਹਨੂੰ ਸਟੋਰ ਕਰ ਸਕਦੇ ਹੋ 1-2 ਮਹੀਨੇ ਲਈ ਆਰਾਮ ਨਾਲ। ਮੈਂ ਥੋੜੀ ਕੁਆਂਟੀਟੀ ਵਿੱਚ ਬਣਾਇਆ ਹੈ, ਤੁਸੀਂ ਇਸੇ ਮਸਾਲੇ ਦੇ ਹਿਸਾਬ ਨਾਲ ਇਹਨੂੰ ਡਬਲ ਕੁਆਂਟੀਟੀ ਵਿੱਚ ਵੀ ਬਣਾ ਸਕਦੇ ਹੋ, ਜਿੰਨਾ ਜਿੰਨਾ ਮੈਂ ਰੇਸ਼ੋ ਦੱਸਿਆ ਆ ਸਾਰੇ ਮਸਾਲਿਆਂ ਦਾ। ਬਸ ਜਦੋਂ ਵੀ ਸਬਜ਼ੀ ਬਣਨ ਵਾਲੀ ਹੋਵੇ, ਉਹ ਤੋਂ 5 ਮਿੰਟ ਪਹਿਲਾਂ ਤੁਸੀਂ ਇਸ ਮਸਾਲੇ ਨੂੰ ਸਬਜ਼ੀ ਵਿੱਚ ਪਾ ਦੇਣਾ ਆ ਤੇ ਤੁਸੀਂ ਟੇਸਟ ਦੇਖਿਓ ਇੱਕ ਵਾਰੀ ਸਬਜ਼ੀ ਦਾ। ਤੇ ਅੱਜ ਦਾ ਵੀਡੀਓ ਚੰਗਾ ਲੱਗਾ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਹੀ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ ਕਿਸੇ ਇਦਾਂ ਦੀ ਹੀ ਵਧੀਆ ਜਿਹੀ ਰੈਸਪੀ ਦੇ ਨਾਲ।